ਹਾਂਜੀ, ਸਤਿ ਸ੍ਰੀ ਅਕਾਲ ਜੀ ਕਿਸਾਨ ਦੋਸਤੋ, ਸਾਰਿਆਂ ਨੂੰ ਸਵਾਗਤ ਕਰਦੇ ਹਾਂ ਤੁਹਾਡਾ ਆਪਣੇ YouTube channel Jot Dairy Farming ਦੇ ਵਿੱਚ। ਕਿਸਾਨ ਦੋਸਤੋ, ਸਾਹਮਣੇ ਸਕਰੀਨ ਤੇ ਜਿਹੜੀ ਤੁਸੀਂ ਅੱਜ ਵਾਲੀ ਵੀਡੀਓ ਦੇਖ ਰਹੇ ਹੋ, ਇਹ ਪਸ਼ੂ ਮੰਡੀ ਡੱਬਵਾਲੀ ਦੀ ਹੈ ਜੀ। ਅੱਜ ਸੈਚਰਡੇ ਆ ਜੀ, ਸ਼ਨੀਵਾਰ। ਅੱਜ ਦੀ ਮੰਡੀ ਸ਼ਨੀਵਾਰ ਲੱਗੀ ਆ ਕਿਉਂਕਿ ਪੰਜਾਬ ਦੇ ਵਿੱਚ ਇਲੈਕਸ਼ਨ ਹੋਣ ਜਾ ਰਿਹਾ ਹੈ। ਕੱਲ੍ਹ ਨੂੰ ਸੰਡੇ ਸੀ ਦੋਸਤੋ, ਕੱਲ੍ਹ ਨੂੰ ਇਲੈਕਸ਼ਨ ਹੋਣਾ ਸੀ, ਇਸ ਕਰਕੇ ਇੱਕ ਦਿਨ ਪਹਿਲਾਂ ਹੀ ਐਡਵਾਂਸ ਮੰਡੀ ਲਾਈ ਗਈ ਆ। ਅੱਜ ਵਾਲੀ ਮੰਡੀ ਤੁਹਾਨੂੰ ਟੋਟਲ ਦਿਖਾਉਣੇ ਆ, ਤਕਰੀਬਨ ਖਾਲੀ ਵਰਗੀ ਆ। ਥੋੜ੍ਹੇ ਬਹੁਤੇ ਪਸ਼ੂ ਆਏ ਆ ਦੋਸਤੋ ਇਸ ਮੰਡੀ ਦੇ ਵਿੱਚ, ਸਾਹਮਣੇ ਤੁਹਾਨੂੰ ਦਿਖਾ ਰਹੇ ਆ। ਜਿਹੜੇ ਕਿਸਾਨ ਦੋਸਤ ਆਪਣੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਦੇਖ ਰਹੇ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਬਟਨ ਪ੍ਰੈਸ ਕਰ ਲਓ ਤਾਂ ਜੋ ਨਵੀਂ ਤੋਂ ਨਵੀਂ ਆਉਣ ਵਾਲੀ ਵੀਡੀਓ ਤੁਸੀਂ ਆਸਾਨੀ ਨਾਲ ਦੇਖ ਸਕੋ। ਮੇਰੇ ਵੱਲੋਂ ਜਾਨੀ ਗੁਰਵਿੰਦਰ ਸਿੱਧੂ ਵੱਲੋਂ ਤੇ ਮੇਰੇ YouTube channel Jot Dairy Farming ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕੀਤਾ ਜਾਊਗਾ। ਇੱਦਾਂ ਦੀਆਂ ਕਿਸੇ ਵੀਰ ਨੇ ਵੀਡੀਓ ਆਪਣੇ ਚੈਨਲ ਤੇ ਅਪਲੋਡ ਕਰਾਉਣੀਆਂ ਹੋਣ ਤਾਂ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ। ਆਪਣੇ ਚੈਨਲ ਦਾ ਕੰਟੈਕਟ ਨੰਬਰ ਹੈਗਾ ਜੀ 9530807780, ਜੋ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹੂਗਾ। ਅੱਜ ਵਾਲੀ ਮੰਡੀ ਦੇ ਵਿੱਚ ਤਕਰੀਬਨ ਬਹੁਤ ਘੱਟ ਪਸ਼ੂ ਆਏ ਆ। HF ਗਾਵਾਂ ਆਈਆਂ ਕੁਝ ਕੁਝ, ਕੁਝ ਮੁਰ੍ਹਾ ਕੁਆਲਿਟੀ ਦੀਆਂ ਮੱਝਾਂ ਵੀ ਆਈਆਂ ਹੋਣੀਆਂ। ਕੋਸ਼ਿਸ਼ ਕਰਦੇ ਹਾਂ ਕਵਰ ਕਰਨ ਦੀ ਤੇ ਤੁਹਾਨੂੰ ਦਿਖਾਉਣੇ ਆ। ਬਣੇ ਰਹੋ ਆਪਣੇ ਚੈਨਲ ਦੇ ਨਾਲ। ਅੱਗੇ ਚੱਲ ਕੇ ਪਸ਼ੂ ਪਾਲਕ ਵੀਰਾਂ ਨਾਲ ਗੱਲਬਾਤ ਕਰਕੇ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਸਾਹਮਣੇ ਤੁਸੀਂ ਦੇਖ ਹੀ ਰਹੇ ਹੋ, ਤਕਰੀਬਨ ਸਾਰਾ ਹਾਲ ਅੱਜ ਵਿਹਲਿਆਂ ਵਰਗਾ ਲੱਗ ਰਿਹਾ ਜੀ। ਟਾਵੇਂ ਟਾਵੇਂ ਪਸ਼ੂ ਦੋਸਤੋ ਆਏ ਨੇ ਮੰਡੀ ਦੇ ਵਿੱਚ।
ਹੈਲੋ।
ਤੋਰ ਲਾ ਵੀਰੇ, ਤੋਰ ਲਾ। ਕਿਸਾਨ ਦੋਸਤੋ, ਸਾਹਮਣੇ ਸਕਰੀਨ ਤੇ ਤੁਸੀਂ ਇੱਕ ਵੈੜ ਦੇਖ ਰਹੇ ਹੋ, ਪਹਿਲੇ ਸੂਏ ਸੂਣਾ ਇਹਨੇ, ਗੱਭਣ ਆ। ਕੱਦ ਕਾਠ, ਹਾਈਟ ਲੈਂਥ ਬਹੁਤ ਚੰਗਾ ਹੈ। ਕਾਲੇ ਚਿੱਟੇ ਡੱਬਾਂ 'ਚ ਪੈਂਦੀ ਆ, ਥੋੜੇ ਕਾਲੇ ਡੱਬ ਜ਼ਿਆਦੇ ਆ। ਫੇਸ ਕੁਆਲਿਟੀ ਚੈੱਕ ਕਰ ਲਓ, ਅਡਰ ਦਾ ਸਾਈਜ਼ ਬਹੁਤ ਸੋਹਣਾ ਤਿਆਰ ਕਰੀ ਜਾਂਦੀ ਆ। ਬਾਕੀ ਦੀ ਜਾਣਕਾਰੀ ਬਾਈ ਹੋਰਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ, ਕੀ ਡਿਮਾਂਡ ਰੱਖੀ ਹੋਈ ਹੈ। ਬਹੁਤ ਸੋਹਣਾ ਅਡਰ ਦਾ ਸਾਈਜ਼ ਬਣਾਇਆ ਹੋਇਆ, ਤੁਹਾਨੂੰ ਨੇੜੇ ਤੋਂ ਦਿਖਾਉਣੇ ਆ ਦੇ ਥਣ ਵੀ ਆਪਾਂ। ਅਡਰ ਦਾ ਸਾਈਜ਼ ਤੁਸੀਂ ਚੈੱਕ ਕਰ ਲਓ, ਬਹੁਤ ਵਧੀਆ। ਫੇਸ ਕੁਆਲਿਟੀ ਬਹੁਤ ਸੋਹਣੀ ਦੋਸਤੋ, ਮੁੱਠੀ ਵਾਲੇ ਥਣ ਲੱਗੇ ਹੋਏ ਆ, ਚੰਗੀ ਕੁਆਲਿਟੀ ਦੀ ਆ। ਬਾਕੀ ਤੁਸੀਂ ਆਪ ਨਿਰਪਰਖ ਕਰਨੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ, ਜਿਹੜੀ ਵੈੜ ਆਪਾਂ ਤੋਰ ਕੇ ਦਿਖਾਈ, ਕਿੰਨਵੇਂ ਸੂਏ?
ਇਹ ਪਹਿਲਾ ਸੂਆ ਜੀ।
ਪਹਿਲੇ ਸੂਏ ਆ।
ਹਾਂ, ਦੋ ਦੰਦ ਵੱਛੀ ਹੈ।
ਦੋ ਦੰਦ।
ਹਾਂਜੀ।
ਕਿੰਨੇ ਦਿਨ ਰਹਿ ਗਏ ਸੂਣ ਚ?
ਇਹਦੇ ਹਫਤਾ ਪਿਆ ਜੀ।
ਹਫਤਾ?
ਹਾਂਜੀ।
ਠੀਕ ਆ। ਕਿੰਨਾ ਕੁ ਦੁੱਧ ਕੱਢੂ?
ਦੁੱਧ ਕੱਢੂ 25 ਪਲੱਸ ਜੀ।
25 ਪਲੱਸ।
ਹਾਂਜੀ।
ਕਿੰਨੀ ਡਿਮਾਂਡ ਰੱਖੀ ਵੀਰੇ?
ਡਿਮਾਂਡ ਦਾ 82,000 ਕਰਦੇ।
82,000?
ਹਾਂਜੀ।
ਠੀਕ ਆ। ਕੁਛ ਲੱਗਿਆ?
ਲੱਗਦਾ ਜੀ।
ਕਿੰਨੇ ਕੁ ਲੱਗ ਗਏ?
62 63 ਲਾਉਂਦੇ ਆ।
62 63?
ਹਾਂਜੀ।
ਠੀਕ ਆ। ਅੱਜ ਮੰਡੀ ਦੇ ਵਿੱਚ ਥੋੜੇ ਪਸ਼ੂ ਘੱਟ ਆਏ ਆ?
ਹਾਂ, ਪਸ਼ੂ ਘੱਟ ਆ ਜੀ, ਹਾਂਜੀ, ਗਾਹਕ ਠੀਕ ਆ।
ਗਾਹਕ ਠੀਕ ਆ?
ਹਾਂਜੀ।
ਠੀਕ ਆ। ਇਲੈਕਸ਼ਨ ਕਰਕੇ ਹਨਾ?
ਇਲੈਕਸ਼ਨ ਕਰਕੇ।
ਲੱਗੀ ਵੀ ਅੱਜ ਸ਼ਨੀਵਾਰ ਇਹ।
ਹਾਂ, ਅੱਗੇ ਸੰਡੇ ਲੱਗਦੇ, ਐਤਕੀ ਸ਼ਨੀਵਾਰ ਲੱਗੀ।
ਠੀਕ ਆ। ਫਿਰ ਵੈੜ ਦਾ 82 ਡਿਮਾਂਡ ਕਰਦੇ ਹੋ, ਕਿੱਥੋਂ ਤੱਕ ਲਾਸਟ ਸੇਲ ਕਰ ਦੇਣੀ ਆ?
70 72 ਦੀ ਛੱਡਾਂਗੇ ਜੀ।
70 72 ਦੀ।
ਹਾਂਜੀ।
ਨਾਮ ਦੱਸੀ ਵੀਰੇ ਆਪਣਾ।
ਮੇਰਾ ਨਾਮ ਬਾਜੀ ਸਿੰਘ ਹੈ ਜੀ।
ਠੀਕ ਆ, ਪਿੰਡ?
ਘੁੱਦਾ ਜੀ, ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ। ਤੇ ਮੋਬਾਈਲ ਨੰਬਰ ਦੱਸ ਦੇ ਵੀਰੇ।
90 ਤੋਂ 38 71 041।
ਠੀਕ ਆ, ਓਕੇ ਵੀਰੇ, ਧੰਨਵਾਦ। ਦੋਸਤੋ, ਇਸੇ ਹੀ ਵੀਰ ਦੀ ਇੱਕ ਹੋਰ ਪਹਿਲੇ ਸੂਏ ਵੈੜ ਕਵਰ ਕਰ ਰਹੇ ਹਾਂ। ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਬਹੁਤ ਸੋਹਣਾ ਅਡਰ ਦਾ ਸਾਈਜ਼ ਨੇ ਤਿਆਰ ਕੀਤਾ ਆ। ਦੋਸਤੋ, ਇਹ ਵੀ ਗੱਭਣ ਆ। ਕੱਦ ਕਾਠ, ਹਾਈਟ ਲੈਂਥ ਬਹੁਤ ਵਧੀਆ ਇਹਦਾ। ਪ੍ਰੋਪਰ ਡਿਟੇਲ ਬਾਈ ਜੀ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ ਕੀ ਡਿਮਾਂਡ ਰੱਖੀ ਆ। ਥੋੜੀ ਤੁਹਾਨੂੰ ਨੇੜੇ ਤੋਂ ਚੈੱਕ ਕਰਵਾਉਣੇ ਆ। ਅਡਰ ਸਾਈਜ਼ ਬਹੁਤ ਸੋਹਣਾ ਬਣਾਈ ਜਾਂਦੀ ਹੈ। ਥੋੜੀ ਭਰੂਣ ਤੁਹਾਨੂੰ ਜ਼ਰੂਰ ਦਿਖੂਗੀ ਕਿਉਂਕਿ ਗੱਭਣ ਆ ਹਾਲੇ। ਬਾਈ, ਦੂਜਾ ਨੰਬਰ ਜਿਹੜੀ ਤੋਰੀ ਆਪਾਂ ਵੈੜ, ਇਹ ਵੀ ਗੱਭਣ ਆ?
ਹਾਂਜੀ। ਇਹ ਗੱਭਣ ਆ ਜੀ।
ਠੀਕ ਆ, ਇਹਨੇ ਕਿੰਨੇ ਦਿਨਾਂ ਸੂਣਾ?
ਇਹ 5-6 ਦਿਨ ਲੈ ਜਾਓ ਜੀ।
5-6 ਦਿਨ।
ਹਾਂਜੀ।
ਠੀਕ ਆ, ਇਹ ਕਿੰਨਾ ਕੁ ਦੁੱਧ ਕੱਢੂ?
ਇਹ ਵੀ 25 ਪਲੱਸ ਹੀ ਕੱਢ ਦੂ ਜੀ।
25 ਪਲੱਸ ਹੀ।
ਹਾਂਜੀ।
ਠੀਕ ਆ, ਇਹਦੀ ਡਿਮਾਂਡ?
ਇਹ ਤਾਂ 82,000 ਮੰਗਦੇ ਜੀ ਇਹਦੇ।
82,000।
ਹਾਂਜੀ।
ਠੀਕ ਆ, ਲੱਗਿਆ ਕੁਛ ਇਹਦਾ?
ਇਹਦਾ ਲੱਗਿਆ ਇਹ ਕੁਛ ਨਹੀਂ, ਇਹ ਗਾਹਕ ਪੁੱਛੀ ਜਾਂਦੇ ਆ।
ਪੁੱਛੀ ਜਾਂਦੇ ਆ।
ਹਾਂਜੀ।
ਠੀਕ ਆ, ਲਾਸਟ ਆਪਾਂ ਸੇਲ ਕਿੱਥੋਂ ਤੱਕ ਕਰ ਦੇਣੀ ਹੈ?
ਕਰਦੇ 65 66 ਦੀ।
65 66 ਦੀ।
ਹਾਂਜੀ।
ਓਕੇ ਵੀਰੇ, ਧੰਨਵਾਦ। ਦੋਸਤੋ, ਇੱਕ ਸਾਹਮਣੇ ਸਕਰੀਨ ਤੇ ਤੁਸੀਂ ਹੋਰ ਵੈੜ ਦੇਖ ਰਹੇ ਹੋ, ਦੂਜੇ ਸੂਏ ਗੱਭਣ ਹੈ। ਇਹ ਵੀ ਬਹੁਤ ਸੋਹਣਾ ਅਡਰ ਦਾ ਸਾਈਜ਼ ਤਿਆਰ ਕਰ ਰਹੀ ਹੈ। ਕੱਦ ਕਾਠ ਤੇ ਹਾਈਟ ਲੈਂਥ ਪੂਰੀ ਹੈ ਇਹਦੀ। ਫੇਸ ਕੁਆਲਿਟੀ ਚੈੱਕ ਕਰ ਲਓ। ਥਣਾ ਸਾਈਜ਼ ਬਹੁਤ ਸੋਹਣਾ, ਮੁੱਠੀ ਵਾਲਾ ਥਣ ਲੱਗੇ ਹੋਇਆ, ਦੂਜੇ ਸੂਏ ਆ। ਅਡਰ ਦਾ ਸਾਈਜ਼ ਸੂਣ ਦੇ ਲੱਗ ਗਿਆ ਕਿ ਹੋਰ ਵੀ ਤਿਆਰ ਕਰੂਗੀ। ਪ੍ਰੋਪਰ ਡਿਟੇਲ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਕਿੰਨੀ ਕੁ ਡਿਮਾਂਡ ਰੱਖੀ ਆ। ਥੋੜੀ ਤੁਹਾਨੂੰ ਲਾਗਿਓ ਹੋ ਕੇ ਚੈੱਕ ਕਰਵਾਉਣੇ ਆ ਅਡਰ ਦਾ ਸਾਈਜ਼ ਇਹਦਾ। ਥਣ ਚੈੱਕ ਕਰ ਲਓ ਦੋਸਤੋ, ਮੁੱਠੀ ਵਾਲਾ ਥਣ ਬਣਾਏ ਹੋਏ ਆ। ਥੋੜਾ ਹਵਾਨਾ ਜਿਹਾ ਢਿੱਲਾ ਕਿਉਂਕਿ ਸੂਣ ਦੇ ਲੱਗ ਗਿਆ ਕਿ ਪੂਰਾ ਭਰੂਗੀ। ਬਾਈ, ਤੀਜਾ ਨੰਬਰ ਜਿਹੜੀ ਤੋਰੀ ਆਪਾਂ ਵੈੜ, ਇਹ ਦੂਜਾ ਸੂਆ?
ਇਹ ਦੂਜਾ ਸੂਆ ਜੀ। ਹਾਂਜੀ।
ਠੀਕ ਆ, ਇਹ ਵੀ ਗੱਭਣ ਆ ਨਾ?
ਇਹ ਗੱਭਣ ਆ ਜੀ।
ਕਿੰਨੇ ਦਿਨਾਂ ਨੂੰ ਸੂਗੇ?
ਇਹ ਹਫਤਾ 10 ਦਿਨ ਕੱਢ ਦੂ ਆਰਾਮ ਨਾਲ ਜੀ।
ਹਫਤਾ 10 ਦਿਨ।
ਹਾਂਜੀ।
ਇਹਦੀ ਡਿਮਾਂਡ ਆਪਾਂ ਕਿੰਨੀ ਕੁ ਰੱਖੀ ਆ?
ਇਹਦਾ 85,000 ਮੰਗਦੇ ਜੀ।
85।
ਹਾਂਜੀ।
ਇਹਦਾ ਲੱਗਿਆ ਕੁਛ ਕੇ?
ਇਹਦਾ 70 ਲਾਉਂਦੇ।
70 ਲਾਉਂਦੇ ਆ।
ਹਾਂਜੀ।
ਇਹ ਲਾਸਟ ਕਿੱਥੋਂ ਤੱਕ ਛੱਡਣੀ ਆਪਾਂ?
ਇਹ 75,000 ਦੀ ਛੱਡਾਂਗੇ ਜੀ।
75,000 ਦੀ।
ਹਾਂਜੀ।
ਠੀਕ ਆ, ਇੱਕ ਵਾਰ ਮੋਬਾਈਲ ਨੰਬਰ ਫਿਰ ਦੱਸ ਦੀ।
90 238 71041।
ਹਾਂਜੀ, ਠੀਕ ਆ, ਓਕੇ ਵੀਰੇ, ਧੰਨਵਾਦ।
ਧੰਨਵਾਦ।
ਦੋਸਤੋ, ਇਸੇ ਹੀ ਵੀਰ ਦੇ ਇੱਕ ਪਸ਼ੂ ਹੋਰ ਆਪਾਂ ਕਵਰ ਕਰ ਰਹੇ ਹਾਂ। ਚਾਰ ਪਸ਼ੂ ਸੀ ਵੀਰ ਕੋਲੇ।
ਵਿਹਲਾ ਕਰਦੇ ਗਾਂ ਕੜਪ ਤੇਰੇ ਪਾਸ।
ਇਹ ਵੀ ਗੱਭਣ ਆ, ਬਹੁਤ ਸੋਹਣਾ ਅਡਰ ਦਾ ਸਾਈਜ਼ ਤਿਆਰ ਕਰੀ ਜਾਂਦੀ ਆ। ਬਹੁਤ ਸੋਹਣੇ ਥਣ ਬਣਾਏ ਹੋਏ ਆ। ਬਾਕੀ ਤੁਸੀਂ ਤਸੱਲੀ ਦੋਸਤੋ ਆਪ ਕਰਨੀ ਹੁੰਦੀ ਆ। ਪ੍ਰੋਪਰ ਡਿਟੇਲ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ ਕੀ ਡਿਮਾਂਡ ਰੱਖੀ ਆ। ਥੋੜੀ ਲਾਗਿਓ ਮੈਂ ਦਿਖਾਵਾਂਗੇ ਆਪਾਂ। ਅਡਰ ਦਾ ਸਾਈਜ਼ ਦੋਸਤੋ ਚੈੱਕ ਕਰ ਲਓ। ਮੁੱਠੀ ਵਾਲੇ ਥਣ ਲੱਗੇ ਹੋਏ ਬਹੁਤ ਸੋਹਣੇ ਇਹਦੇ ਵੀ। ਤਿਆਰ ਕਰੀ ਜਾਂਦੀ ਹਵਾਨਾ ਜੇ, ਝੋਲੀ ਚੰਗੀ ਇਹਦੀ ਵੀ। ਕੱਦ ਕਾਠ ਤੇ ਹਾਈਟ ਲੈਂਥ ਦੂਜੀਆਂ ਤਿੰਨਾਂ ਗਾਵਾਂ ਨਾਲੋਂ ਥੋੜਾ ਜ਼ਿਆਦਾ ਇਹਦਾ।
ਬਾਈ ਜੀ, ਚੌਥਾ ਨੰਬਰ ਜਿਹੜੀ ਇਹ ਵੀ ਗੱਭਣ ਆ, ਦੂਜਾ ਸੂਆ ਹੈ।
ਹਾਂਜੀ, ਇਹ ਗੱਬਣਾ ਦੂਜਾ ਸੂਆ ਜੀ। ਹਾਂਜੀ।
ਇਹ ਦੰਦੋਂ ਕਿੰਨੀ ਹੈ ਵੀਰੇ?
ਇਹ ਛਿੱਗੀ ਹੈ ਜੀ।
ਛੱਗੀ ਹੈ ਨਾ?
ਹਾਂਜੀ।
ਠੀਕ ਆ, ਥੋੜੀ ਪੱਕੀ ਉਮਰ ਹੈ ਨਾ ਥੋੜੀ ਜਿਹੀ।
ਹਾਂਜੀ।
ਤੇ ਇਹਦੀ ਡਿਮਾਂਡ ਕੀ ਰੱਖੀ ਆਪਾਂ?
ਇਹਦਾ 1.20 ਮੰਗਦੇ ਜੀ।
1.20?
ਹਾਂਜੀ।
ਥੋੜਾ ਜ਼ਿਆਦਾ ਨਹੀਂ ਇਹਦਾ?
ਨਹੀਂ ਜੀ, ਲੱਗੀ ਜਾਂਦੇ ਪੈਸੇ।
ਦੁੱਧ ਕਿੰਨਾ ਕੱਢੂ ਇਹ?
ਦੁੱਧ ਇਹਨੇ ਪਹਿਲੇ ਸੂਏ 32 ਕਿਲੋ ਦਿੱਤਾ ਜੀ।
ਠੀਕ ਆ, ਇਸ ਟਾਈਮ ਕਿੰਨਾ ਕੱਢੂ?
ਐਡਾਂ ਦਾ 35 ਪਲੱਸ ਕੱਢ ਦੂ ਜੀ।
35 ਪਲੱਸ ਕੱਢੂਗੀ।
ਹਾਂਜੀ।
ਠੀਕ ਆ, ਇਹਦੇ ਕਿੰਨੇ ਕੁ ਲੱਗ ਰਹੇ ਆ?
ਇਹਦਾ 90,000 ਰੁਪਏ ਲਾਉਂਦੇ ਜੀ।
90 ਲਾਈ ਜਾਂਦੇ ਆ।
ਹਾਂਜੀ।
ਠੀਕ ਆ, ਇਹ ਲਾਸਟ ਕਿੱਥੋਂ ਤੱਕ ਛੱਡ ਦੇਣੀ ਆਪਾਂ?
ਇਹ ਲੱਖ ਦੇ ਘਰਾਂ ਹੀ ਛੱਡਾਂਗੇ ਜੀ।
ਲੱਖ ਤੱਕ?
1000 ਉੱਧਰ 1000 ਉੱਧਰ ਕੀ।
ਠੀਕ ਆ, ਓਕੇ ਵੀਰੇ, ਧੰਨਵਾਦ।
ਹਾਂਜੀ।
ਦੋਸਤੋ, ਪਹਿਲੇ ਸੂਏ ਗੱਭਣ ਆ ਨਾ, ਗੱਭਣ ਵੈੜ ਤੁਹਾਨੂੰ ਦਿਖਾ ਰਿਹਾ, ਬਹੁਤ ਸੋਹਣੀ ਆ। ਕਾਲੇ ਚਿੱਟੇ ਡੱਬਾਂ 'ਚ ਪੈਂਦੀ ਹੈ, HF quality 'ਚ ਪੈਂਦੀ ਆ। ਗੱਭਣ ਵੈੜ ਆ ਦੋਸਤੋ, ਅਡਰ ਦਾ ਸਾਈਜ਼ ਤਿਆਰ ਕਰੀ ਜਾਂਦੀ ਆ। ਤੋਰ ਕੇ ਤੁਹਾਨੂੰ ਸਾਹਮਣੇ ਦਿਖਾ ਰਹੇ ਆ। ਬਾਕੀ ਦੀ ਗੱਲਬਾਤ ਬਾਈ ਜੀ ਨਾਲ ਕਰਕੇ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਲੈ ਆ ਵੀਰੇ, ਬੰਦ ਦੇ। ਇੱਕ ਵਾਰ ਤੁਹਾਨੂੰ ਅਡਰ ਦਾ ਸਾਈਜ਼ ਦਿਖਾਉਣੇ ਆ। ਹਜੇ ਇਹ ਸੂਣ ਚ ਦੇ ਵਾਹਵਾ ਦਿਨ ਪਿਆ, ਕੱਚੀ ਆ ਦੋਸਤੋ। ਕੱਦ ਕਾਠ ਤੇ ਹਾਈਟ ਲੈਂਥ ਸੋਹਣਾ ਹੈ, ਕਾਲੇ ਚਿੱਟੇ ਡੱਬਾਂ 'ਚ ਪੈਂਦੀ ਹੈ। ਫੇਸ ਕੁਆਲਿਟੀ ਦੋਸਤੋ ਚੈੱਕ ਕਰ ਲਓ। ਰੇਟ ਦੀ ਗੱਲ ਬਾਈ ਜੀ ਨਾਲ ਕਰਦੇ ਆ, ਕੀ ਮੰਗ ਰਹੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ, ਜਿਹੜੀ ਆਪਾਂ ਵੱਛੀ ਤੋਰ ਕੇ ਦਿਖਾਈ ਆ, ਪਹਿਲੇ ਸੂਏ ਸੂਣੀ ਆ?
ਪਹਿਲਣ ਪਹਿਲਣ।
ਅੱਛਾ, ਗੱਭਣ ਆ।
ਇਹ 10 ਦਿਨ ਬਾਕੀ ਹੈ ਜੇ ਇਹਦੇ।
ਠੀਕ ਆ, ਕਿੰਨਾ ਕੁ ਦੁੱਧ ਕੱਢੂ ਪਹਿਲੇ ਇਹ ਭਲਾ?
ਦੁੱਧ ਕੱਢੂਗੀ 15 ਕਿਲੋ।
15 ਕੱਢੂਗੀ ਹਨਾ।
ਹਾਂਜੀ।
ਠੀਕ ਆ, ਕਿੰਨੀ ਕੁ ਡਿਮਾਂਡ ਰੱਖੀ ਆ?
ਇਹਦਾ 50,000 ਮੁੱਲ ਹੈ।
50 ਲੱਗਿਆ ਕੁਛ?
ਹਾਂਜੀ। ਲੱਗਦਾ ਜੀ 40।
40 ਕੁ ਲੱਗ ਰਿਹਾ, ਅੰਦਰ ਬਾਹਰ ਲੱਗਦੇ ਹੋਣੇ ਆ।
ਹਾਂ ਹਾਂ,
ਠੀਕ ਆ, ਕਿੱਥੋਂ ਤੱਕ ਲਾਸਟ ਛੱਡਣੀ ਆਪਾਂ ਇਹ?
ਛੱਡ ਦਿਆਂਗੇ ਜੀ 42 ਦੀ।
42 ਦੀ।
ਹਾਂਜੀ।
ਠੀਕ ਆ, ਨਾਮ ਦੱਸੀ ਵੀਰੇ।
ਕਾਕਾ ਸਿੰਘ, ਚੱਕ ਬਖਤੂ, ਬਠਿੰਡਾ।
ਕਾਕਾ ਸਿੰਘ, ਪਿੰਡ ਵੀਰੇ? ਠੀਕ ਆ, ਜ਼ਿਲ੍ਹਾ ਬਠਿੰਡਾ, ਚੱਕ ਬਖਤੂ।
ਹਾਂਜੀ।
ਤੇ ਮੋਬਾਈਲ ਨੰਬਰ ਦੱਸ ਦੇ ਵੀਰੇ।
98888 20740।
ਓਕੇ ਵੀਰੇ, ਧੰਨਵਾਦ। ਦੋਸਤੋ, ਇਸੇ ਹੀ ਵੀਰ ਦੀ ਇੱਕ ਹੋਰ ਗਾਂ ਆਪਾਂ ਕਵਰ ਕਰਕੇ ਤੁਹਾਨੂੰ ਦਿਖਾ ਰਹੇ ਹਾਂ। ਦੂਜੇ ਸੂਏ ਸੂਣੀ ਆ, ਕਾਲਾ ਰੰਗ ਜ਼ਿਆਦਾ, ਥੋੜੇ ਚਿੱਟੇ ਡੱਬ ਵੀ ਇਹਦੇ। ਅਡਰ ਦਾ ਸਾਈਜ਼ ਤਿਆਰ ਬਹੁਤ ਸੋਹਣਾ ਕਰੀ ਜਾਂਦੀ ਆ। ਹੁਣ ਲੱਗ ਦਿਖਾ ਦਿੰਨੇ ਆ। ਮੁੱਠੀ ਵਾਲ ਥਣ ਲੱਗੇ ਦੋਸਤੋ, HF quality ਚ ਪੈਂਦੀ ਆ। ਕੱਦ ਕਾਠ ਤੇ ਹਾਈਟ ਲੈਂਥ ਬਹੁਤ ਸੋਹਣਾ ਇਹਦਾ। ਇਹਦੀ ਡਿਟੇਲ ਬਾਈ ਜੀ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਆਪਾਂ, ਕੀ ਕੁਛ ਬਾਈ ਜੀ ਨੇ ਮੰਗਿਆ, ਕਿੰਨੀ ਕੁ ਡਿਮਾਂਡ ਰੱਖੀ ਆ। ਇੱਕ ਵਾਰ ਨੇੜੇ ਤੋਂ ਅਡਰ ਦਾ ਸਾਈਜ਼ ਚੈੱਕ ਕਰ ਲਓ। ਫੇਸ ਕੁਆਲਿਟੀ ਦੋਸਤੋ ਤੁਹਾਡੇ ਸਾਹਮਣੇ ਆ, ਨਿਰਖ ਪਰਖ ਤੁਸੀਂ ਆਪ ਕਰਨੀ ਹੁੰਦੀ ਆ। ਕਰੀ ਧਿਆਨ ਵੀਰੇ ਇੱਧਰ ਨੂੰ ਮਾੜਾ।
ਹਾਂਜੀ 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 ਹਾਂਜੀ।
ਇਹ ਦੂਜਾ ਨੰਬਰ ਜਿਹੜੀ ਤੋਰੀ ਆਪਾਂ,
ਇਹਦਾ 75,000 ਹੈ ਜੀ।
75 ਡਿਮਾਂਡ ਆ,
75,000।
75,000 ਰੱਖਦੇ ਹੋ ਡਿਮਾਂਡ ਇਹਦੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਲੱਗਿਆ ਕਿੰਨਾ ਕਾ?
ਇਹਦਾ ਲੱਗਦਾ 65 66।
65 66।
ਹਾਂਜੀ।
ਗੱਭਣ ਆ ਇਹ ਵੀ।
ਗੱਭਣਾ, ਹਫਤੇ ਦੀ ਕੱਚੀ ਆ।
ਠੀਕ ਆ, ਕਿੰਨਾ ਕੁ ਦੁੱਧ ਕੱਢੂ?
ਦੁੱਧ 22 ਕਿਲੋ।
ਠੀਕ ਆ, ਲਾਸਟ ਕਿੱਥੋਂ ਤੱਕ ਛੱਡ ਦੇਣੀ ਆਪਾਂ?
ਇਹ 70 ਦੀ।
70 ਦੀ।
ਹਾਂਜੀ।
ਠੀਕ ਆ, ਓਕੇ। ਇੱਕ ਵਾਰ ਮੋਬਾਈਲ ਨੰਬਰ ਫਿਰ ਦੱਸ ਦੇ।
98888 20740।
ਠੀਕ ਆ, ਓਕੇ ਬਾਈ, ਧੰਨਵਾਦ।
ਦੋਸਤੋ, HF quality ਗਾਂ ਤੁਹਾਨੂੰ ਹੋਰ ਦਿਖਾ ਰਹੇ ਹਾਂ। ਅਡਰ ਦਾ ਸਾਈਜ਼ ਬਹੁਤ ਸੋਹਣਾ ਬਣਾਇਆ ਹੋਇਆ ਇਹਨੇ, ਤਾਜ਼ੀ ਸੂਈ ਹੋਈ ਆ। ਮੁੱਠੀ ਵਾਲ ਥਣ ਲੱਗਿਆ, ਪੂਰੇ ਗੈਪ ਦੇ ਵਿੱਚ ਥਣ ਲੱਗਿਆ। ਕੱਦ ਕਾਠ ਤੇ ਹਾਈਟ ਲੈਂਥ ਪੂਰਾ ਇਹਦਾ, ਕਾਲੇ ਰੰਗ ਜ਼ਿਆਦਾ ਇਹਦਾ। ਚਿੱਟੇ ਡੱਬ ਦੋਸਤੋ ਥੋੜੇ ਘੱਟ ਹੀ ਆ, ਤੁਹਾਡੇ ਸਾਹਮਣੇ ਆ। ਫੇਸ ਕੁਆਲਿਟੀ ਚੈੱਕ ਕਰ ਲਓ। ਠੰਡੀ ਸੀਲ ਆ ਦੋਸਤੋ, ਬਾਈ ਹਰੀ ਤੁਹਾਨੂੰ ਦਿਖਾ ਰਹੇ ਆ। ਬਾਈ ਲਾਈਨ ਥਣੀਆਂ ਤੇ ਹੱਥ ਦੀ।
ਨਹੀਂ ਨਹੀਂ, ਥੱਲੇ ਵਿੱਚ ਬਹਿ ਜਾ, ਬਹਿ ਜਾ, ਸੇਵ ਕਰਾ ਉਹਨਾਂ ਦਾ।
ਠੰਡੀ ਸੀਲ ਆ ਦੋਸਤੋ, ਤੁਹਾਡੇ ਸਾਹਮਣੇ ਆ, ਬਾਈ ਜਿਹੜੇ ਤੁਹਾਨੂੰ ਚੈੱਕ ਕਰਾ ਰਿਹਾ। HF quality ਚ ਪੈਂਦੀ ਆ, ਤਾਜ਼ੀ ਸੂਈ ਵੀ ਆ। ਅਡਰ ਦਾ ਸਾਈਜ਼ ਤੁਹਾਨੂੰ ਨੇੜਿਓਂ ਚੈੱਕ ਕਰਾਉਣੇ ਆ। ਪੂਰਾ ਟਾਈਟ ਹਵਾਨਾ ਬਣਾਇਆ ਹੋਇਆ। ਡਿਟੇਲ ਬਾਈ ਰਤ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਬੱਚਾ ਦੋਸਤੋ ਸਾਹਮਣੇ ਆ ਇਹਦੇ, ਕਾਲੇ ਚਿੱਟੇ ਡੱਬਾਂ 'ਚ ਬੱਚਾ ਤੁਹਾਡੇ ਸਾਹਮਣੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਾਈ, ਜਿਹੜੀ ਵੈੜ ਆਪਾਂ ਤੋਰ ਕੇ ਦਿਖਾਈ ਆ, ਕਿੰਨਵੇਂ ਸੂਏ ਆ?
ਹਾਂਜੀ, ਇਹ ਤੀਸਰੇ ਵਿਆਹੀ ਹੈ ਜੀ।
ਤੀਸਰੇ ਵਿਆਹੀ ਆ।
ਹਾਂਜੀ, ਪਰਸੋਂ ਵਿਆਹੀ ਹੈ ਜੀ।
ਕਿੰਨੇ ਦਿਨ ਹੋ ਗਏ ਵਿਆਹੀ ਨੂੰ? ਪਰਸੋਂ।
ਹਾਂਜੀ, ਇਸ ਟਾਈਮ ਹੋਊ ਜੀ 23 ਲੀਟਰ ਬੋਲਾ।
ਠੀਕ ਆ। ਦੁੱਧ ਕਿੰਨਾ ਕੁ ਇਸ ਟਾਈਮ? 23 ਤਿਆਰ ਆ।
ਹਾਂਜੀ,
ਠੀਕ ਆ। ਤੇ ਡਿਮਾਂਡ ਫਿਰ ਕਿੰਨੀ ਰੱਖੀ ਇਹਦੀ ਆਪਾਂ?
ਡਿਮਾਂਡ ਮੁੱਲ 95,000 ਹੈ ਜੀ।
95 ਕਰਦੇ ਹੋ?
ਹਾਂਜੀ, ਲੱਗਦੇ ਆ ਜੀ 73 74।
ਲੱਗਿਆ ਕਿੰਨਾ ਕੁ ਬਾਈ ਜੀ? 73 74 ਲੱਗ ਰਿਹਾ।
ਹਾਂਜੀ,
ਲਾਸਟ ਆਪਾਂ ਛੱਡਦੇ ਕਿੱਥੋਂ ਤਾਈਂ ਆ?
80 ਤੋਂ ਬਾਹਰ ਛੱਡ ਦਿਆਂਗੇ ਜੀ।
80 ਤੋਂ ਉੱਪਰ। ਠੀਕ ਆ। ਤੇ ਆਪਣਾ ਨਾਮ ਵੀਰੇ?
ਮੱਘਰ ਸਿੰਘ ਮਾਸਟਰ ਪਿਓਰੀ।
ਠੀਕ ਹੈ, ਪਿਓਰੀ।
ਹਾਂਜੀ ਹਾਂਜੀ ਹਾਂਜੀ,
ਗਿੱਦੜਬਾਹੇ ਸਾਈਡ 'ਚ। ਠੀਕ ਆ ਜੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਯੈਸ।
ਮੋਬਾਈਲ ਨੰਬਰ ਬੋਲਿਓ ਜੀ ਆਪਣਾ।
94650 06578।
ਹਾਂਜੀ। ਠੀਕ ਆ, ਓਕੇ ਬਾਈ, ਧੰਨਵਾਦ। ਦੋਸਤੋ, ਸਾਹਮਣੇ ਇੱਕ ਤੁਸੀਂ HF quality ਦੀ ਗਾਂ ਦੇਖ ਰਹੇ ਹੋ, ਬਹੁਤ ਸੋਹਣੀ, ਕਾਲੇ ਚਿੱਟੇ ਡੱਬਾਂ 'ਚ ਪੈਂਦੀ ਹੈ। HF quality 'ਚ ਗੱਭਣ ਆ। ਅਡਰ ਸਾਈਜ਼ ਬਹੁਤ ਸੋਹਣਾ ਇਹਦਾ, ਬਾਡੀ weight ਦਾ ਬਹੁਤ ਸੋਹਣਾ, ਪੂਰੀ ਰਾਜੀ ਆ ਦੋਸਤੋ ਗਾਂ। ਨੇੜੇ ਤੋਂ ਤੁਹਾਨੂੰ ਅਡਰ ਦਾ ਸਾਈਜ਼ ਚੈੱਕ ਕਰਵਾਉਣਾ ਇਹਦਾ ਆਪਾਂ। ਪਹਿਲੇ ਸੂਏ ਦੋਸਤੋ ਸੂਣਾ ਇਹਨੇ, ਬਹੁਤ ਸੋਹਣੀਆਂ ਥਣੀਆਂ ਕੱਢੀਆਂ ਹੋਈਆਂ ਨੇ।
ਕੀ ਮੁੱਲ ਆ ਬਾਈ ਇਹਦਾ?
ਨੇੜੇ ਤੋਂ ਅਡਰ ਦਾ ਸਾਈਜ਼ ਚੈੱਕ ਕਰ ਲਓ ਦੋਸਤੋ, ਕਾਲੇ ਚਿੱਟੇ ਡੱਬਾਂ 'ਚ ਪੈਂਦੀ ਹੈ। HF quality 'ਚ ਆ, ਕੱਦ ਕਾਠ ਬਹੁਤ ਸੋਹਣਾ, ਬਾਡੀ weight ਵੀ ਚੰਗਾ ਇਹਦਾ ਦੋਸਤੋ। ਫੇਸ ਕੁਆਲਿਟੀ ਚੈੱਕ ਕਰ ਲਓ। ਡਿਟੇਲ ਬਾਈ ਜੀ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਵੀਰੇ, ਜਿਹੜੀ ਆਪਾਂ ਗਾਂ ਤੋਰ ਕੇ ਦਿਖਾਈ ਆ, ਗੱਭਣ ਆ?
ਹਾਂਜੀ। ਹਾਂਜੀ, ਗੱਭਣ ਆ।
ਕਿੰਨਵੇਂ ਸੂਏ ਸੂਣਾ?
ਇਹ ਪਹਿਲਾ ਸੂਆ ਸੂਗੀ ਜੀ।
ਪਹਿਲਾ।
ਹਾਂਜੀ।
ਠੀਕ ਆ। ਕਿੰਨਾ ਕੁ ਦੁੱਧ ਕੱਢੂ ਆਪਣੇ ਅੰਦਾਜ਼ੇ ਨਾਲ?
ਦੁੱਧ ਦੇ ਦੂਗੀ 28-30 ਲੀਟਰ ਜੀ।
28 30।
ਹਾਂਜੀ।
ਵਪਾਰ ਦਾ ਕੰਮ ਹੈ ਘਰੇਲੂ?
ਵਪਾਰ ਦਾ ਕਰਦੇ ਜੀ।
ਠੀਕ ਆ। ਇਹਦੀ ਡਿਮਾਂਡ ਕਿੰਨੀ ਕੁ ਰੱਖੀ ਆ?
ਡਿਮਾਂਡ ਇਹਦਾ 90,000 ਰੁਪਏ ਜੀ।
90। ਲੱਗੇ ਕਿੰਨੇ ਕਾ ਵੀਰੇ?
ਲੱਗੇ ਜਾਂਦੇ 70 72 ਲੱਗਦਾ ਜੀ।
70 72 ਲੱਗ ਰਿਹਾ।
ਹਾਂਜੀ।
ਠੀਕ ਆ। ਲਾਸਟ ਆਪਾਂ ਛੱਡਣੀ ਕਿੱਥੋਂ ਤਾਈਂ ਆ?
ਬਸ 75 75 ਦੇ ਦਿਆਂਗੇ।
75 ਦੀ। ਨਾਮ ਦੱਸੀ ਵੀਰੇ।
ਕੁਲਦੀਪ ਸਿੰਘ ਜੀ।
ਪਿੰਡ ਕਿਹੜਾ ਵੀਰੇ?
ਬਾਹੋ ਸਿੰਘਾਂ ਜੀ।
ਠੀਕ ਆ। ਜ਼ਿਲ੍ਹਾ ਬਠਿੰਡਾ ਆ ਗਿਆ ਹਨਾ।
ਬਠਿੰਡਾ ਜੀ। ਹਾਂਜੀ।
ਤੇ ਆਪਣਾ ਮੋਬਾਈਲ ਨੰਬਰ ਦੱਸੀ ਵੀਰੇ।
98144 ਜੀ 43061।
ਹਾਂਜੀ। ਓਕੇ ਵੀਰੇ, ਧੰਨਵਾਦ।
ਧੰਨਵਾਦ ਜੀ।
ਦੋਸਤੋ, ਵੀਡੀਓ ਆਪਣੀ ਲਾਸਟ ਤੇ ਆ।
ਧੰਨਵਾਦ ਸਾਰੇ ਦੋਸਤਾਂ ਦਾ ਵੀਡੀਓ ਦੇਖਣ ਲਈ। ਤੁਹਾਨੂੰ ਇੱਕ ਵਾਰ ਦੂਰੋਂ ਆਪਾਂ ਸੀਨ ਸਾਰਾ ਦਿਖਾ ਦਿੰਦੇ ਹਾਂ। ਅੱਜ ਤਕਰੀਬਨ ਮੰਡੀ ਥੋੜ੍ਹੀ ਜਿਹੀ ਵਿਹਲਿਆਂ ਵਰਗੀ ਆ, ਗਾਹਕ ਚੰਗੇ ਆਏ ਹੋਏ ਆ, ਪਸ਼ੂ ਬਹੁਤ ਘੱਟ ਆ, ਕਿਉਂਕਿ ਕੱਲ੍ਹ ਨੂੰ ਪੰਜਾਬ ਦੇ ਵਿੱਚ ਇਲੈਕਸ਼ਨ ਹੋਣਾ ਸੀ, ਲੱਗਦੀ ਸੰਡੇ ਨੂੰ ਸੀਗੀ, ਅੱਜ ਇਹ ਸੈਟਰਡੇ ਨੂੰ ਲੱਗੀ ਹੈ ਸ਼ਨੀਵਾਰ। ਬਣੇ ਰਹੋ ਆਪਣੇ ਚੈਨਲ ਦੇ ਨਾਲ, ਨੈਕਸਟ ਵੀਡੀਓ ਲੈ ਕੇ ਜਲਦੀ ਹਾਜ਼ਰ ਹੋਵਾਂਗੇ ਤੁਹਾਡੇ ਵਾਸਤੇ। ਧੰਨਵਾਦ ਦੋਸਤੋ।